ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Stories Classic ਵਿੱਚ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਕਹਾਣੀ। ਸੁਮਨ ਦਾ ਵਿਆਹ ਰੱਖ ਦਿੱਤਾ ਗਿਆ। ਘਰ ਵਿੱਚ ਮਹਿਮਾਨ ਆ ਰਹੇ ਸਨ। ਮਹਿਮਾਨਾਂ ਦੇ ਆਉਣ ਨਾਲ ਘਰ ਵਿੱਚ ਰੌਣਕ ਵੱਧ ਰਹੀ ਸੀ। ਮੇਲਣਾਂ ਨੇ ਘਰ ਵਿੱਚ ਢੋਲਕੀ ਤੇ ਬੰਨਾ-ਬੰਨੀ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਢੋਲਕੀ ਵੱਜਣ ਅਤੇ ਬੰਨਾ-ਬੰਨੀ ਦੇ ਗੀਤਾਂ ਨਾਲ ਸੁਮਨ ਦਾ ਵਿਹੜਾ ਗੂੰਜ ਰਿਹਾ ਸੀ। ਸੁਮਨ ਦੀ ਵੱਡੀ ਭੂਆ ਪੰਮੀ ਆਈ ਹੋਈ ਸੀ। ਉਹ ਢੋਲਕੀ ਵਜਾ ਰਹੀ ਸੀ ਅਤੇ ਜਦੋਂ ਹੀ ਔਰਤਾਂ ਦੀ ਆਵਾਜ਼ ਧੀਮੀ ਹੁੰਦੀ ਤਾਂ ਉਹ ਉੱਚੀ ਆਵਾਜ਼ ਵਿੱਚ ਕਹਿੰਦੀ, ਬਈ ਸਾਰੀਆਂ ਜ਼ੋਰ ਨਾਲ ਗਾਓ ਤਾਂ ਕਿ ਅੱਜ ਸਾਰੇ ਮੁਹੱਲੇ ਨੂੰ ਪਤਾ ਲੱਗ ਜਾਵੇ ਕਿ ਮੇਰੀ ਭਤੀਜੀ ਦਾ ਵਿਆਹ ਹੈ। ਆਖਰ ਮੈਂ ਆਪਣੀ ਭਤੀਜੀ ਲਈ ਲੱਖਾਂ ਵਿੱਚੋਂ ਹੀਰਾ ਚੁਣ ਕੇ ਲਿਆਂਦਾ ਹੈ। ਆਪਣੇ ਪੂਰੇ ਨੇੜੇ-ਤੇੜੇ ਦੇ ਏਰੀਏ ਵਿੱਚ ਵੀ ਇਹੋ ਜਿਹਾ ਸੁੰਦਰ ਅਤੇ ਅਮੀਰ ਲੜਕਾ ਨਹੀਂ ਹੋਣਾ, ਜਿਸ ਨਾਲ ਆਪਣੀ ਕੁੜੀ ਦਾ ਵਿਆਹ ਕੀਤਾ ਹੋਵੇ। ਨੀ ਕੁੜੀਓ, ਤੁਸੀਂ ਵੀ ਕੋਈ ਨਵੇਂ ਗੀਤ-ਗੂਤ ਗਾਓ। ਸੁਮਨ ਦੀਆਂ ਸਹੇਲੀਆਂ ਨੇ ਉਸ ਨੂੰ ਛੇੜਦੇ ਹੋਏ ਬੰਨਾ-ਬੰਨੀ ਦੇ ਗੀਤ ਗਾਉਣੇ ਸ਼ੁਰੂ ਕੀਤੇ। ਐਸਾ ਘਰ ਵਾਲਾ ਦੇਈਂ ਵੇ ਰੱਬਾ, ਤੜਕੇ ਉੱਠ ਕੇ ਚਾਹ ਬਣਾਵੇ, ਖੁਦ ਵੀ ਪੀਵੇ ਮੈਨੂੰ ਵੀ ਪਿਆਵੇ, ਐਸਾ ਘਰ ਵਾਲਾ ਦੇਈਂ ਵੇ ਰੱਬਾ। ਇਹ ਸਭ ਸੁਣ ਕੇ ਕੋਲ ਬੈਠੀ ਸੁਮਨ ਮਨ ਹੀ ਮਨ ਮੁਸਕਰਾ ਰਹੀ ਸੀ ਅਤੇ ਉਹ ਵਿਆਹ ਬਾਰੇ ਸੋਚ ਕੇ ਬਹੁਤ ਖੁਸ਼ ਸੀ। ਚੰਡੀਗੜ੍ਹ ਦੇ ਮਾਹੌਲ ਵਿੱਚ ਪਲਿਆ, ਅਮੀਰ ਪਰਿਵਾਰ ਦਾ, ਦੇਖਣ ਵਿੱਚ ਛੇ ਫੁੱਟ ਲੰਬਾ, ਬੇਹੱਦ ਸੁੰਦਰ, ਆਕਰਸ਼ਕ ਪਰਸਨੈਲਿਟੀ ਦਾ ਮਾਲਕ ਸੀ ਕੇਸ਼ਵ। ਘਰ ਦਾ ਹੀ ਬਿਜ਼ਨਸ ਆਪਣੇ ਪਾਪਾ ਨਾਲ ਚਲਾਉਂਦਾ ਸੀ। ਜਦ ਕਿ ਸੁਮਨ ਇੱਕ ਛੋਟੇ ਜਿਹੇ ਕਸਬੇ ਦੇ ਮੱਧ ਵਰਗੀ ਪਰਿਵਾਰ ਦੀ ਤਿੰਨ ਭੈਣਾਂ ਵਿੱਚੋਂ ਸਭ ਤੋਂ ਵੱਡੀ ਸੀ। ਸਾਂਵਲੇ ਜਿਹੇ ਰੰਗ ਦੀ ਸੁਮਨ ਨੂੰ ਜਦੋਂ ਕੇਸ਼ਵ ਦੇ ਘਰ ਵਾਲਿਆਂ ਨੇ ਪਸੰਦ ਕੀਤਾ ਤਾਂ ਕਿਸੇ ਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ। ਕੇਸ਼ਵ ਨਾਲ ਰਿਸ਼ਤਾ ਤੈਅ ਹੁੰਦੇ ਹੀ ਸਾਰੇ ਆਸ-ਪਾਸ ਜਾਣ ਪਹਿਚਾਣ ਵਾਲੇ ਰਿਸ਼ਤੇਦਾਰ ਸੁਮਨ ਦੀ ਕਿਸਮਤ ਦੀ ਦਾਦ ਦੇ ਰਹੇ ਸਨ। ਜਿਸ ਸੁਮਨ ਨੂੰ ਸਾਰੇ ਉਸਦੇ ਰੰਗ ਰੂਪ ਦੀ ਵਜ੍ਹਾ ਨਾਲ ਗੱਲ-ਗੱਲ ਤੇ ਤਾਅਨਾ ਮਾਰਦੇ ਸੀ, ਉਹ ਵੀ ਅੱਜ ਇਹੀ ਕਹਿ ਰਹੇ ਸੀ ਕਿ ਕਿਸਮਤ ਹੋਵੇ ਤਾਂ ਸੁਮਨ ਵਰਗੀ। ਸੁਮਨ ਦੀ ਵਿਚੋਲਣ ਉਸਦੀ ਭੂਆ ਸੀ। ਉਸਨੇ ਹੀ ਇਹ ਰਿਸ਼ਤਾ ਕਰਵਾਇਆ ਸੀ ਅਤੇ ਉਹ ਆਪਣੇ ਆਪ ਨੂੰ ਬਹੁਤ ਹੀ ਤੀਸ ਮਾਰ ਖਾਂ ਸਮਝ ਰਹੀ ਸੀ, ਕਿਉਂਕਿ ਇਸ ਰਿਸ਼ਤੇ ਦੇ ਕਾਰਨ ਉਹ ਲੋਕਾਂ ਤੋਂ ਕਾਫੀ ਤਾਰੀਫਾਂ ਬਟੋਰ ਰਹੀ ਸੀ। ਪਰ ਸੁਮਨ ਇੱਕ ਗੱਲ ਕਰਕੇ ਮਨ ਹੀ ਮਨ ਪਰੇਸ਼ਾਨ ਸੀ, ਕਿਉਂਕਿ ਉਸਨੂੰ ਕੇਸ਼ਵ ਦਾ ਵਿਹਾਰ ਸਮਝ ਨਹੀਂ ਆ ਰਿਹਾ ਸੀ। ਵਿਆਹ ਤੈਅ ਹੋਣ ਤੋਂ ਲੈ ਕੇ ਕੇਸ਼ਵ ਨੇ ਕਦੀ ਵੀ ਇਕੱਲਿਆਂ ਜਾਂ ਫਿਰ ਫੋਨ ਤੇ ਸੁਮਨ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਕਈ ਵਾਰ ਤਾਂ ਸੁਮਨ ਦੀਆਂ ਸਹੇਲੀਆਂ ਨੇ ਵੀ ਉਸ ਤੋਂ ਪੁੱਛਿਆ, ਅੱਛਾ ਦੱਸ, ਸਾਡੇ ਜੀਜਾ ਜੀ ਨਾਲ ਗੱਲ ਹੁੰਦੀ ਹੈ? ਤਾਂ ਸੁਮਨ ਇਸ ਗੱਲ ਨੂੰ ਛੁਪਾਉਂਦੀ ਹੋਈ ਕਹਿੰਦੀ ਕਿ ਨਹੀਂ, ਉਹ ਥੋੜ੍ਹਾ ਬਿਜ਼ੀ ਰਹਿੰਦੇ ਹਨ, ਕਿਉਂਕਿ ਉਸਦੀ ਜ਼ਿਆਦਾ ਆਦਤ ਨਹੀਂ ਬੋਲਣ ਦੀ ਅਤੇ ਅੱਜ ਕੱਲ੍ਹ ਦੇ ਮੁੰਡਿਆਂ ਵਾਂਗੂ ਜ਼ਿਆਦਾ ਬਕ-ਬਕ ਵੀ ਨਹੀਂ ਕਰਦੇ। ਅਗਲੇ ਦਿਨ ਬਰਾਤ ਆ ਗਈ। ਜਿਸ ਨੇ ਵੀ ਕੇਸ਼ਵ ਨੂੰ ਲਾੜੇ ਦੇ ਰੂਪ ਵਿੱਚ ਵੇਖਿਆ, ਉਹ ਵੇਖਦਾ ਹੀ ਰਹਿ ਗਿਆ। ਸਾਰੇ ਬਸ ਇਹੀ ਗੱਲ ਸੋਚ ਰਹੇ ਸਨ ਕਿ ਸੁਮਨ ਨੂੰ ਇਸ ਲੜਕੇ ਨੇ ਪਸੰਦ ਕਿਵੇਂ ਕਰ ਲਿਆ ਅਤੇ ਕਈ ਰਿਸ਼ਤੇਦਾਰ ਤਾਂ ਸੁਮਨ ਤੋਂ ਜਲਨ ਵੀ ਮਹਿਸੂਸ ਕਰ ਰਹੇ ਸਨ। ਪੂਰੇ ਵਿਆਹ ਵਿੱਚ ਕੇਸ਼ਵ ਨੇ ਸਾਰਿਆਂ ਨਾਲ ਬਹੁਤ ਵਧੀਆ ਵਿਵਹਾਰ ਕੀਤਾ। ਉਸ ਦੀ ਸੁੰਦਰਤਾ ਤੇ ਮੁਸਕਰਾਹਟ ਅਤੇ ਉਸ ਦਾ ਹੱਸਮੁੱਖ ਸੁਭਾਅ ਦੇਖ ਕੇ ਸਾਰੇ ਬਹੁਤ ਖੁਸ਼ ਸਨ।
ਜਦੋਂ ਸਟੇਜ 'ਤੇ ਸੁਮਨ ਦੀਆਂ ਸਹੇਲੀਆਂ ਸੁਮਨ ਨੂੰ ਸ਼ਗਨ ਪਾਉਣ ਗਈਆਂ ਤਾਂ ਉਹਨਾਂ ਨੇ ਸੁਮਨ ਦੇ ਕੰਨ ਵਿੱਚ ਕਿਹਾ, ਝੂਠੀ ਨਾ ਹੋਵੇ ਤਾਂ, ਸਾਨੂੰ ਤਾਂ ਤੂੰ ਕਹਿ ਰਹੀ ਸੀ ਕਿ ਕੇਸ਼ਵ ਬੋਲਦਾ ਹੀ ਨਹੀਂ ਤੇ ਅੱਜ ਦੇਖ। ਇਹ ਸੁਣ ਕੇ ਸੁਮਨ ਮੁਸਕਰਾਉਣ ਲੱਗੀ। ਬੜੀ ਹੀ ਧੂਮ-ਧਾਮ ਦੇ ਨਾਲ ਸੁਮਨ ਦਾ ਵਿਆਹ ਕੇਸ਼ਵ ਦੇ ਨਾਲ ਸੰਪੰਨ ਹੋ ਗਿਆ। ਵਿਦਾ ਹੋ ਕੇ ਜਦੋਂ ਸੁਮਨ ਕਾਰ ਵਿੱਚ ਬੈਠੀ ਤਾਂ ਕੇਸ਼ਵ ਨੇ ਸੁਮਨ ਵੱਲ ਵੇਖਿਆ ਵੀ ਨਹੀਂ ਅਤੇ ਉਹ ਖਿਸਕ ਕੇ ਥੋੜ੍ਹਾ ਦੂਰ ਹੋ ਕੇ ਬੈਠ ਗਿਆ। ਇਹ ਦੇਖ ਕੇ ਸੁਮਨ ਨੂੰ ਆਪਣੇ ਵਿਆਹੁਤਾ ਜੀਵਨ ਬਾਰੇ ਚਿੰਤਾ ਹੋਣ ਲੱਗੀ। ਖੈਰ, ਸੁਮਨ ਵਿਦਾ ਹੋ ਕੇ ਸੁੱਖ ਸ਼ਾਂਤੀ ਨਾਲ ਆਪਣੇ ਸਹੁਰੇ ਘਰ ਪਹੁੰਚ ਗਈ ਅਤੇ ਉੱਥੇ ਉਸ ਦਾ ਪਰਿਵਾਰ ਵਾਲਿਆਂ ਨੇ ਬਹੁਤ ਹੀ ਨਿੱਘਾ ਸਵਾਗਤ ਕੀਤਾ। ਉਸ ਦੇ ਪਰਿਵਾਰ ਵਿੱਚ ਉਸ ਦੀ ਇੱਕ ਨਣਦ ਸੀ ਜੋ ਵਿਆਹੀ ਹੋਈ ਸੀ, ਸੱਸ ਸਹੁਰਾ ਅਤੇ ਇੱਕ ਜਠਾਣੀ ਵੀ ਸੀ ਜੋ ਵਿਆਹ ਵਿੱਚ ਨਹੀਂ ਆ ਸਕੀ ਸੀ। ਦੋਵਾਂ ਹੀ ਭਰਾਵਾਂ ਦਾ ਆਪਸ ਵਿੱਚ ਬਹੁਤ ਪ੍ਰੇਮ ਸੀ, ਪਰ ਜਠਾਣੀ ਬਾਰੇ ਵਿਆਹ ਵਿੱਚ ਕਿਸੇ ਨੇ ਜ਼ਿਆਦਾ ਗੱਲ ਨਹੀਂ ਕੀਤੀ। ਗੱਲਾਂ-ਗੱਲਾਂ ਵਿੱਚ ਸੁਮਨ ਦੀ ਨਣਦ ਨੇ ਕਿਹਾ ਕਿ ਵੱਡੀ ਭਾਬੀ ਦਾ ਸੁਭਾਅ ਥੋੜ੍ਹਾ ਘਮੰਡੀ ਜਿਹਾ ਹੈ ਕਿਉਂਕਿ ਉਹ ਅਮੀਰ ਘਰ ਦੀ ਹੈ, ਇਸ ਲਈ ਅਸੀਂ ਇਸ ਵਾਰ ਸੁੰਦਰ ਨਹੀਂ ਬਲਕਿ ਛੋਟੇ ਸ਼ਹਿਰ ਦੀ ਪਰਿਵਾਰਕ ਕੁੜੀ ਨੂੰ ਘਰ ਦੀ ਨੂੰਹ ਬਣਾਉਣਾ ਚਾਹੁੰਦੇ ਸੀ। ਸੁਮਨ ਕੇਸ਼ਵ ਬਾਰੇ ਸੋਚ ਹੀ ਰਹੀ ਸੀ ਕਿ ਉਦੋਂ ਨੂੰ ਗੇਟ ਖੜਕਿਆ। ਉਸਨੇ ਬੈੱਡ ਤੋਂ ਉੱਠ ਕੇ ਦੇਖਿਆ ਤਾਂ ਕੇਸ਼ਵ ਕਮਰੇ ਵਿੱਚ ਦਾਖਲ ਹੋਇਆ। ਸੁਮਨ ਨੇ ਜਦੋਂ ਕੇਸ਼ਵ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਉਸਨੇ ਦੇਖਿਆ ਕਿ ਕੇਸ਼ਵ ਨਸ਼ੇ ਨਾਲ ਡੱਕਿਆ ਹੋਇਆ ਸੀ ਅਤੇ ਝੂਲੇ ਖਾ ਕੇ ਚੱਲ ਰਿਹਾ ਸੀ। ਸੁਮਨ ਹੱਕੀ-ਬੱਕੀ ਰਹਿ ਗਈ। ਉਸ ਨੂੰ ਅੰਦਰ ਆਉਂਦੇ ਦੇਖ ਸੁਮਨ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਅਤੇ ਉਹ ਨਜ਼ਰ ਝੁਕਾਈ ਟੇਢਾ ਜਿਹਾ ਕੇਸ਼ਵ ਵੱਲ ਨੂੰ ਦੇਖ ਰਹੀ ਸੀ ਅਤੇ ਬਹੁਤ ਡਰੀ ਹੋਈ ਸੀ। ਕੇਸ਼ਵ ਬੈੱਡ 'ਤੇ ਬੈਠ ਗਿਆ ਅਤੇ ਉਹ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉੱਥੇ ਹੀ ਸੌਂ ਗਿਆ। ਪਰ ਸੁਮਨ ਨੂੰ ਇਹ ਸੋਚ-ਸੋਚ ਕੇ ਸਾਰੀ ਰਾਤ ਨੀਂਦ ਨਾ ਆਈ ਕਿ ਉਹ ਕਿਹੋ ਜਿਹੇ ਘਰ ਵਿੱਚ ਆ ਗਈ ਹੈ। ਸਵੇਰ ਹੋ ਗਈ। ਜਿੱਥੇ ਸੁਮਨ ਆਪਣੀ ਸੱਸ ਅਤੇ ਨਣਦ ਦੇ ਪਿਆਰ ਤੋਂ ਖੁਸ਼ ਸੀ, ਉੱਥੇ ਦੂਜੇ ਪਾਸੇ ਉਹ ਕੇਸ਼ਵ ਦੇ ਇਸ ਵਿਹਾਰ ਤੋਂ ਪਰੇਸ਼ਾਨ ਸੀ। ਕੁਝ ਦਿਨ ਬੀਤੇ। ਸੁਮਨ ਦੇ ਪਰਸ ਵਿੱਚੋਂ ਫੋਨ ਵੱਜ ਰਿਹਾ ਸੀ। ਜਦੋਂ ਉਸਨੇ ਫੋਨ ਕੱਢ ਕੇ ਦੇਖਿਆ ਤਾਂ ਉਸਦੀ ਮੰਮੀ ਦਾ ਫੋਨ ਸੀ। ਨਾਰਮਲ ਗੱਲਬਾਤ ਤੋਂ ਬਾਅਦ ਸੁਮਨ ਦੀ ਮੰਮੀ ਨੇ ਕਿਹਾ, ਦੇਖ ਪੁੱਤ, ਤੇਰੇ ਪੇਕਿਆਂ ਦੀ ਇੱਜ਼ਤ ਦਾ ਸਵਾਲ ਹੈ, ਉੱਥੇ ਕਿਸੇ ਨੂੰ ਵੀ ਸ਼ਿਕਾਇਤ ਦਾ ਮੌਕਾ ਨਾ ਦੇਵੀਂ। ਪੁੱਤ, ਸਭ ਦਾ ਖਿਆਲ ਰੱਖੀਂ, ਕਿੰਨੇ ਚੰਗੇ ਲੋਕ ਹਨ, ਬਿਨਾਂ ਕਿਸੇ ਖਰਚੇ ਤੋਂ ਸਾਰਾ ਆਪਣੇ ਖਰਚੇ 'ਤੇ ਵਿਆਹ ਕੀਤਾ ਉਹਨਾਂ ਨੇ। ਆਪਣੀ ਇੰਨੀ ਔਕਾਤ ਕਿੱਥੇ ਸੀ। ਬਸ ਹੁਣ ਤਾਂ ਰੱਬ ਅੱਗੇ ਇਹੋ ਅਰਦਾਸ ਆ ਕਿ ਤੇਰੀਆਂ ਭੈਣਾਂ ਨੂੰ ਵੀ ਤੇਰੇ ਵਰਗੇ ਸਹੁਰੇ ਮਿਲ ਜਾਣ ਤਾਂ ਸਾਡਾ ਜਨਮ ਸਫਲਾ ਹੋ ਜਾਵੇ। ਫਿਰ ਉਸਨੇ ਕਿਹਾ, ਹੋਰ ਕੇਸ਼ਵ ਦਾ ਕੀ ਹਾਲ ਚਾਲ ਹੈ? ਮੈਂ ਕਿਹਾ ਹਾਂ ਠੀਕ ਆ, ਜੇ ਤੇਰੇ ਨੇੜੇ ਹੀ ਹੈ ਤਾਂ ਗੱਲ ਕਰਵਾ ਦੇ। ਕੇਸ਼ਵ ਸੁਮਨ ਦੇ ਸਾਹਮਣੇ ਹੀ ਬੈੱਡ 'ਤੇ ਬੈਠਾ ਆਪਣਾ ਫੋਨ ਦੇਖ ਰਿਹਾ ਸੀ। ਉਸ ਦੀ ਦਿਲਚਸਪੀ ਨੂੰ ਨਾ ਦੇਖਦੇ ਹੋਏ ਸੁਮਨ ਨੇ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਕੇਸ਼ਵ ਬਾਹਰ ਕਿਸੇ ਕੰਮ ਲਈ ਗਿਆ ਹੋਇਆ ਹੈ। ਫਿਰ ਸੁਮਨ ਨੇ ਸਭ ਕੁਝ ਠੀਕ-ਠਾਕ ਕਹਿ ਕੇ ਫੋਨ ਕੱਟ ਦਿੱਤਾ।
ਕਿਉਂਕਿ ਉਹ ਇੱਥੋਂ ਦੇ ਮਾਹੌਲ ਬਾਰੇ ਦੱਸ ਕੇ ਆਪਣੇ ਮਾਤਾ-ਪਿਤਾ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਕੁਝ ਦਿਨ ਹੋਰ ਬੀਤੇ ਤਾਂ ਕੇਸ਼ਵ ਦੇ ਅਸਲੀ ਰੰਗ ਸਾਹਮਣੇ ਆਉਣੇ ਸ਼ੁਰੂ ਹੋ ਗਏ। ਹੁਣ ਉਸਨੇ ਨਸ਼ੇ ਦੇ ਨਾਲ-ਨਾਲ ਸੁਮਨ ਨੂੰ ਕੁੱਟਣਾ ਮਾਰਨਾ ਵੀ ਸ਼ੁਰੂ ਕਰ ਦਿੱਤਾ। ਸੁਮਨ ਹੁਣ ਸਾਰਾ-ਸਾਰਾ ਦਿਨ ਅੰਦਰ ਬੈਠ ਕੇ ਰੋਂਦੀ ਰਹਿੰਦੀ। ਉੱਥੇ ਉਸਦਾ ਹਮਦਰਦੀ ਕੋਈ ਵੀ ਨਹੀਂ ਸੀ। ਜਦੋਂ ਸ਼ਰਾਬ ਦੇ ਨਸ਼ੇ ਵਿੱਚ ਕੇਸ਼ਵ ਨੇ ਸੁਮਨ ਨੂੰ ਕਿਹਾ ਕਿ ਤੇਰੇ ਵਰਗੀਆਂ ਕੁੜੀਆਂ ਨੂੰ ਮੈਂ ਆਪਣੇ ਨੇੜੇ-ਤੇੜੇ ਵੀ ਭਟਕਣ ਨਹੀਂ ਦਿੰਦਾ ਸੀ, ਪਰ ਮੇਰੀ ਬਦਕਿਸਮਤੀ ਅਤੇ ਤੇਰੀ ਖੁਸ਼ਕਿਸਮਤੀ ਦੇਖ, ਤੈਨੂੰ ਮੇਰੇ ਵਰਗਾ ਸੋਹਣਾ ਸੁਨੱਖਾ ਮੁੰਡਾ ਅਤੇ ਮੈਨੂੰ ਤੇਰੇ ਵਰਗੀ ਕੁੜੀ ਮਿਲੀ। ਸਾਰੀ ਰਾਤ ਸੁਮਨ ਨੂੰ ਨੀਂਦ ਨਾ ਆਈ ਅਤੇ ਉਹ ਇਹੀ ਸੋਚਦੀ ਰਹੀ ਕਿ ਕੀ ਸੱਚੀ ਮੇਰੀ ਚੰਗੀ ਕਿਸਮਤ ਕਰਕੇ ਮੈਨੂੰ ਕੇਸ਼ਵ ਵਰਗਾ ਹਮਸਫ਼ਰ ਮਿਲਿਆ। ਅਗਲੇ ਦਿਨ ਸੁਮਨ ਨਹਾ ਧੋ ਕੇ ਅਣਮੰਨੇ ਮਨ ਨਾਲ ਕਮਰੇ ਵਿੱਚ ਤਿਆਰ ਹੋ ਕੇ ਬੈਠੀ ਸੀ ਅਤੇ ਕੇਸ਼ਵ ਹਲੇ ਬੇਸੁੱਧ ਹੋ ਕੇ ਸੁੱਤਾ ਪਿਆ ਸੀ, ਜਿਸ ਨੂੰ ਦੇਖ ਕੇ ਸੁਮਨ ਦੇ ਮਨ ਵਿੱਚ ਉਸ ਪ੍ਰਤੀ ਪਿਆਰ ਨਹੀਂ, ਹੁਣ ਨਫ਼ਰਤ ਜਨਮ ਲੈ ਰਹੀ ਸੀ, ਕਿਉਂਕਿ ਜਿਸ ਨੂੰ ਹੁਣ ਤੱਕ ਆਪਣਾ ਪਤੀ ਪਰਮੇਸ਼ਰ ਮੰਨ ਰਹੀ ਸੀ, ਅਸਲ ਵਿੱਚ ਉਸ ਦਾ ਰੂਪ ਤਾਂ ਕੁਝ ਹੋਰ ਹੀ ਨਿਕਲਿਆ। ਉਦੋਂ ਹੀ ਕਿਸੇ ਨੇ ਦਰਵਾਜ਼ਾ ਖੜਕਾਇਆ। ਆਪਣੇ ਖਿਆਲਾਂ ਵਿੱਚ ਗੁਆਚੀ ਸੁਮਨ ਦਰਵਾਜ਼ੇ ਦੇ ਖੜਕੇ ਨਾਲ ਆਪਣੇ ਖਿਆਲਾਂ ਵਿੱਚੋਂ ਬਾਹਰ ਆਈ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਸਦੀ ਸੱਸ ਸੀ। ਉਸਨੇ ਸੁਮਨ ਨੂੰ ਕਿਹਾ, ਬੇਟਾ ਚਲੋ ਰਸੋਈ ਵਿੱਚ, ਤੈਨੂੰ ਸਭ ਕੁਝ ਦੱਸਣਾ ਹੈ ਕਿ ਹੁਣ ਤੂੰ ਆਪਣੀਆਂ ਸਾਰੀ ਜ਼ਿੰਮੇਵਾਰੀਆਂ ਸੰਭਾਲ, ਕਿਉਂਕਿ ਹੁਣ ਇਹ ਘਰ, ਪਤੀ ਅਤੇ ਪਰਿਵਾਰ ਸਭ ਤੇਰੀ ਹੀ ਜ਼ਿੰਮੇਵਾਰੀ ਹੈ। ਮੈਂ ਤਾਂ ਬਸ ਸਾਰੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੋਣਾ ਚਾਹੁੰਦੀ ਹਾਂ, ਇਸ ਆਪਣੀ ਪਿਆਰੀ ਜਿਹੀ ਨੂੰਹ ਵਰਗੀ ਧੀ ਨੂੰ ਦੇ ਕੇ। ਸੁਮਨ ਨੇ ਚੁੱਪਚਾਪ ਹਾਂ ਵਿੱਚ ਸਿਰ ਹਿਲਾਇਆ ਅਤੇ ਆਪਣੀ ਸੱਸ ਨਾਲ ਰਸੋਈ ਵਿੱਚ ਚਲੀ ਗਈ। ਸੁਮਨ ਦੀ ਸੱਸ ਉਸਨੂੰ ਬੜੇ ਪਿਆਰ ਨਾਲ ਰਸੋਈ ਦਾ ਸਾਰਾ ਕੰਮ ਸਮਝਾ ਕੇ ਉੱਥੋਂ ਚਲੀ ਗਈ ਅਤੇ ਸੁਮਨ ਵਿਚਾਰੀ ਉੱਥੇ ਹੀ ਬੈਠੀ ਬਾਅਦ ਵਿੱਚ ਰੋਂਦੀ ਰਹੀ। ਉਸਨੂੰ ਇਸ ਗੱਲ ਦੀ ਚਿੰਤਾ ਸੀ ਕਿ ਮੈਂ ਹੁਣ ਕਿਸ ਨਾਲ ਦਿਲ ਦਾ ਭੇਦ ਖੋਲ੍ਹਾਂ। ਸੁਮਨ ਇਹ ਸੋਚ ਹੀ ਰਹੀ ਸੀ, ਉਦੋਂ ਨੂੰ ਬਾਹਰੋਂ ਉਸਦੀ ਸੱਸ ਦੀ ਆਵਾਜ਼ ਆਈ, ਬੇਟਾ ਜਲਦੀ ਕਰ, ਸਾਰਿਆਂ ਲਈ ਚਾਹ ਨਾਸ਼ਤਾ ਲੈ ਕੇ ਆ, ਨਹੀਂ ਤਾਂ ਦੇਰ ਹੋ ਜਾਵੇਗੀ। ਸੁਮਨ ਸਾਰਿਆਂ ਲਈ ਚਾਹ ਨਾਸ਼ਤਾ ਤਿਆਰ ਕਰਕੇ ਲਿਆਈ। ਸਾਰਿਆਂ ਨੇ ਉਸਦੇ ਨਾਸ਼ਤੇ ਦੀ ਬਹੁਤ ਤਾਰੀਫ਼ ਕੀਤੀ, ਪਰ ਕੇਸ਼ਵ ਬਿਨਾਂ ਕੁਝ ਖਾਧੇ ਹੀ ਅਤੇ ਬਿਨਾਂ ਦੱਸੇ ਹੀ ਬਾਹਰ ਚਲਾ ਗਿਆ। ਅਣਜਾਣ ਸੁਮਨ ਸੋਚਣ ਲੱਗੀ ਕਿ ਇੰਨੇ ਅਮੀਰ ਸਹੁਰਿਆਂ ਦੇ ਘਰ ਇੱਕ ਵੀ ਨੌਕਰ ਜਾਂ ਨੌਕਰਾਣੀ ਨਹੀਂ ਹੈ। ਸੁਮਨ ਦੇ ਮਨ ਵਿੱਚ ਕਿੰਨੇ ਹੀ ਸਵਾਲ ਸਨ। ਪਰ ਉਹ ਪੁੱਛੇ ਕਿਸ ਨੂੰ? ਆਖਿਰ ਉਸਦੇ ਇੰਨੇ ਸਾਰੇ ਸਵਾਲਾਂ ਦੇ ਜਵਾਬ ਕੌਣ ਦੇ ਸਕਦਾ ਸੀ? ਜੇਕਰ ਕੇਸ਼ਵ ਨੂੰ ਸੁਮਨ ਪਸੰਦ ਨਹੀਂ ਸੀ ਤਾਂ ਉਸਨੇ ਸੁਮਨ ਨਾਲ ਵਿਆਹ ਹੀ ਕਿਉਂ ਕਰਵਾਇਆ ਸੀ? ਕਿੱਥੇ ਸੁਮਨ ਆਪਣੇ ਵਿਆਹ ਤੋਂ ਬਾਅਦ ਹਨੀਮੂਨ ਦੇ ਸੁਪਨੇ ਵੇਖਿਆ ਕਰਦੀ ਸੀ, ਪਰ ਵਿਆਹ ਹੁੰਦੇ ਹੀ ਉਹ ਉਲਝਣਾਂ ਵਿੱਚ ਉਲਝ ਗਈ। ਹੁਣ ਉਸਦੇ ਵਿਆਹ ਨੂੰ ਇੱਕ ਹਫ਼ਤਾ ਬੀਤ ਚੁੱਕਿਆ ਸੀ। ਉਸਦੀ ਮੰਮੀ ਦਾ ਜਦੋਂ ਵੀ ਫੋਨ ਆਉਂਦਾ ਤਾਂ ਉਹ ਹੱਸ ਕੇ ਗੱਲ ਕਰਦੀ, ਕਿਉਂਕਿ ਉਸਨੂੰ ਪਤਾ ਸੀ ਕਿ ਉਸਦੀ ਪਰੇਸ਼ਾਨੀ ਸੁਣ ਕੇ ਉਸਦੇ ਮੰਮੀ-ਪਾਪਾ ਹੋਰ ਵੀ ਪਰੇਸ਼ਾਨ ਹੋ ਜਾਣਗੇ ਤੇ ਜੇਕਰ ਉਹ ਵਾਪਸ ਗਈ ਤਾਂ ਸਮਾਜ ਵਿੱਚ ਜੋ ਬਦਨਾਮੀ ਹੋਵੇਗੀ ਉਹ ਅਲੱਗ। ਇਸ ਲਈ ਉਸਨੇ ਚੁੱਪ ਰਹਿਣਾ ਤੇ ਆਪਣੀ ਤਕਲੀਫ਼ ਨੂੰ ਛੁਪਾਉਣਾ ਹੀ ਬਿਹਤਰ ਸਮਝਿਆ।
ਇੱਕ ਦਿਨ ਸ਼ਾਮ ਨੂੰ ਉੱਚੀ-ਉੱਚੀ ਸ਼ੋਰ-ਸ਼ਰਾਬੇ ਅਤੇ ਗਾਲ੍ਹਾਂ ਦੀ ਆਵਾਜ਼ ਆ ਰਹੀ ਸੀ। ਜਦੋਂ ਸੁਮਨ ਨੇ ਜਾ ਕੇ ਦੇਖਿਆ ਤਾਂ ਲੈਣਦਾਰ ਪੈਸਾ ਚੁਕਾਉਣ ਦੀਆਂ ਗੱਲਾਂ ਕਰ ਰਹੇ ਸੀ। ਸੁਮਨ ਨੂੰ ਇਹ ਸਮਝਦੇ ਬਹੁਤੀ ਦੇਰ ਨਾ ਲੱਗੀ ਕਿ ਇਹ ਕੋਈ ਅਮੀਰ ਖਾਨਦਾਨ ਦੇ ਨਹੀਂ, ਬਲਕਿ ਨਾਮ ਦੇ ਹੀ ਅਮੀਰ ਹਨ, ਬਿਲਕੁਲ ਕਾਗਜ਼ੀ ਸ਼ੇਰ ਦੀ ਤਰ੍ਹਾਂ। ਪਤਾ ਲੱਗਿਆ ਕਿ ਕੇਸ਼ਵ ਨੇ ਕੋਈ ਬਿਜ਼ਨਸ ਚਲਾਉਣ ਲਈ ਪੈਸੇ ਉਧਾਰ ਲਏ ਸਨ, ਜੋ ਉਸਨੇ ਵਾਪਸ ਨਹੀਂ ਕੀਤੇ। ਹੱਥ ਪੈਰ ਜੋੜ ਕੇ ਕਿਸੇ ਤਰ੍ਹਾਂ ਸੁਮਨ ਦੀ ਸੱਸ ਅਤੇ ਜੇਠ ਨੇ ਉਹਨਾਂ ਅੱਗੇ ਤਰਲੇ ਕੀਤੇ ਕਿ ਕੁਝ ਦਿਨਾਂ ਦਾ ਸਮਾਂ ਹੋਰ ਦੇ ਦੇਣ। ਇਸ ਤਰ੍ਹਾਂ ਉਹਨਾਂ ਦੇ ਸਾਰੇ ਪਰਿਵਾਰ ਦੀ ਸੱਚਾਈ ਸੁਮਨ ਨੂੰ ਹੌਲੀ-ਹੌਲੀ ਪਤਾ ਲੱਗਦੀ ਗਈ, ਪਰ ਉਹ ਕਰ ਵੀ ਕੀ ਸਕਦੀ ਸੀ? ਉਸ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਸੀ। ਉਹ ਇੱਕ ਬਹੁਤ ਗਲਤ ਘਰੇ ਪਹੁੰਚ ਗਈ। ਉਸ ਨਾਲ ਬਹੁਤ ਵੱਡਾ ਧੋਖਾ ਹੋਇਆ ਸੀ। ਪੈਸੇ ਦੇ ਲਾਲਚ ਵਿੱਚ ਆ ਕੇ ਸੁਮਨ ਦੀ ਆਪਣੀ ਹੀ ਭੂਆ ਨੇ ਉਸ ਨਾਲ ਬਹੁਤ ਵੱਡਾ ਧੋਖਾ ਕੀਤਾ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ ਅਤੇ ਸ਼ੇਅਰ ਕਰਨਾ ਤੇ ਸਾਡੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।